ਸੋਨੀ, ਚੌਵੀ ਘੰਟੇ ਤੂੰ ਤਾਂ ਸੂਟ ਸੂਟ ਹੀ ਕਰਦੀ ਰਹਿੰਦੀ, ਸੂਟਾਂ ਤੋਂ ਬਿਨਾਂ ਤੈਨੂੰ ਕੋਈ ਗੱਲ ਹੈਗੀ ਆ?
ਤੇ ਬੇਬੇ, ਸੂਟਾਂ ਦੀਆਂ ਹੀ ਗੱਲਾਂ ਕਰਨੀਆਂ ਜਿਹੜੇ ਪਾਉਣੇ ਆ।
ਤੇ ਹੋਰ ਕਾਸੇ ਦੀਆਂ ਨੀ ਗੱਲਾਂ ਕਰਨੀਆਂ?
ਓ ਯਾਰ ਬੇਬੇ, ਫਿਰ ਕੀ ਹੋ ਗਿਆ? ਮੰਮੀ ਨੇ ਸੂਟ ਸਵਾਉਣੇ ਹੁੰਦੇ ਆ।
ਤੂੰ ਵੀ ਬਹੁਤ ਵਿਗਾੜਦਾ ਵਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਲਓ ਜੀ, ਹਰ ਇੱਕ ਜਿਹੜੀ ਸੱਸ ਹੁੰਦੀ ਆ ਨਾ, ਉਹ ਸੋਚਦੀ ਆ ਜੇ ਮੈਂ ਨੂੰਹ ਦੀ ਜਗ੍ਹਾ ਹੁੰਦੀ ਨਾ ਕਿ ਮੈਂ ਆਹ ਚੀਜ਼ ਐਦਾਂ ਕਰਨੀ, ਮੈਂ ਐਦਾਂ ਐਦਾਂ ਕਰਿਆ ਕਰਨੀ ਸੀ। ਤੇ ਜੇ ਨੂੰਹ ਨੂੰਹ ਜਿਹੜੀ ਹੁੰਦੀ ਉਹ ਉਹ ਸੋਚਦੀ ਜੇ ਮੈਂ ਸੱਸ ਦੀ ਜਗ੍ਹਾ ਹੁੰਦੀ ਤੇ ਮੈਂ ਐਦਾਂ ਐਦਾਂ ਕਰਿਆ ਕਰਨਾ ਸੀ। ਸੋ ਅੱਜ ਉਸੇ ਮੁੱਦੇ ਨੂੰ ਲੈ ਕੇ ਆਪਾਂ ਆਏ ਆ। ਪਹਿਲਾਂ ਤੇ ਅਹ, ਮੰਮੀ ਤੇ ਬੇਬੇ ਬੈਠੇ ਹੋਏ ਨੇ ਆਪਣੇ ਕੋਲੇ। ਤੇ ਬੇਬੇ ਮੋਟੀ ਹੋ ਗਈ, ਹੈਲਦੀ ਹੋ ਗਈ, ਮੰਮੀ ਵਿਚਾਰੀ ਪਤਲੀ ਹੋ ਗਈ ਆ।
ਬੇਬੇ ਮੋਟੀ ਨਹੀਂ ਲੱਗ ਰਹੇ ਥੋੜੇ ਜਿਹੇ?
ਸੋ ਘੁੰਡ ਕਾਹਤੋਂ ਕੱਢੇ ਆ ਬੇ?
ਇਹ ਕੋਈ ਆਵਾਜ਼ ਤਾਂ ਦੋ।
ਮੰਮੀ,
ਹਾਂ।
ਬੇਬੇ,
ਹਾਂਜੀ।
ਸੋ ਘੁੰਡ ਤਾਰ ਦਈਏ। ਘੁੰਡ ਪਿੱਛੇ ਕਰੋ ਦੋਵੇਂ ਜਾਣੇ।
ਹਾਂ ਹਾਂ। ਇਹ ਬੇਬੇ, ਸਤਿ ਸ੍ਰੀ ਅਕਾਲ।
ਏ
ਸਤਿ ਸ੍ਰੀ ਅਕਾਲ।
ਨਾ ਨਾ।
ਬੇਬੇ, ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਮੰਮੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਅੱਜ ਆਪਾਂ ਅੱਜ ਦੇ ਦਿਨ ਵਾਸਤੇ ਮੌਕਾ ਦਿੱਤਾ ਕਿ ਜਿਹੜੇ ਬੇਬੇ ਆ, ਬੇਬੇ ਮੰਮੀ ਬਣਾਇਆ, ਜਾਣੀ ਕਿ ਬੇਬੇ ਨੂੰ ਨੌ ਬਣਾਇਆ ਆ ਤੇ ਨੌ ਨੂੰ ਬਣਾਇਆ ਸੱਸ। ਮੰਮੀ ਨੂੰ ਬੇਬੇ ਦਾ ਦਰਜਾ ਦਿੱਤਾ ਆ ਤੇ ਬੇਬੇ ਨੂੰ ਮੰਮੀ ਦਾ। ਸੋ ਜੋ ਜੋ ਇਹ ਕਰਨਾ ਚਾਹੁੰਦੇ ਨੇ ਆਪ ਚ, ਹਾਂ, ਜੋ ਵੀ ਇਹਨਾਂ ਦੇ ਦਿਮਾਗ 'ਚ ਆ, ਮਨ 'ਚ ਆ, ਉਹ ਚੀਜ਼ਾਂ ਤੁਸੀਂ ਕਰ ਸਕਦੇ ਹੋ।
ਮਨ ਦੇ ਗੁਬਾਰ ਜਿਹੜੇ ਕੱਢਣੇ ਆ,
ਅੱਜ ਬੇਬੇ ਜੀ ਨੇ ਵੇਖੋ ਪੂਰੀਆਂ ਐਨਕਾਂ ਊਨਕਾਂ ਲਾਈਆਂ ਹੋਈਆਂ ਕਿ ਬੇਬੇ ਦੀ ਨਿਗਾਹ ਘੱਟ ਆ।
ਅੱਜ ਮੈਂ ਗਿਣ ਗਿਣ ਕੇ ਬਦਲੇ ਲਵਾਂਗੀ।
ਲੈ
ਮੈਂ ਬੇਬੇ ਦੋ ਸੂਟ ਹੀ ਮੰਗਦੀ, ਹੋਰ ਤੇਰੇ ਕੋਲ ਕੁਛ ਨਹੀਂ ਮੰਗਦੀ।
ਸੋਨੀ, ਤੂੰ ਨੀ ਸੂਟਾਂ ਨਾਲ ਰੱਜਦੀ ਗੀ। ਇੰਨੇ ਸੂਟ ਆ ਤੇਰੇ ਕੋਲੇ, ਹਰ ਵੇਰੀ ਨਵਾਂ ਸੂਟ ਨਵਾਂ ਸੂਟ ਸੂਟ ਹੀ ਕਰਦੀ ਰਹਿੰਦੀ, ਸੂਟਾਂ ਤੋਂ ਬਿਨਾਂ ਕੋਈ ਗੱਲ ਹੈਗੀ ਤੇਰੇ ਕੋਲੇ?
ਹੋਰ ਕੀ ਗੱਲ ਕਰਿਆ ਕਰਾਂ? ਹੋਰ ਦੱਸ ਦੇ ਬੇਬੇ, ਮੈਂ ਕੀ ਗੱਲ ਕਰਿਆ ਕਰਾਂ?
ਕੰਮ ਧੰਦੇ ਦੀ ਕੋਈ ਗੱਲ ਕਰ ਵੀ ਅੱਜ ਸਬਜ਼ੀ ਕਾਹਦੀ ਬਣਾਉਣੀ ਆ, ਕਿਤੇ ਤੂੰ ਨੂਣ ਜ਼ਿਆਦੇ ਪਾ ਦਿੰਨੀ ਆ ਸਬਜ਼ੀ 'ਚ, ਕਿਤੇ ਤੂੰ ਤੜਕਾ ਸਾੜ ਦਿੰਨੀ ਆ, ਚੱਜ ਸਵਾਦ ਦੀ ਤੂੰ ਸਬਜ਼ੀ ਨਹੀਂ ਬਣਾ ਕੇ ਦਿੰਦੀ। ਅੱਜ ਮੇਰਾ ਨੂਣ ਵਾਲੇ ਚੌਲਾਂ ਨੂੰ ਜੀ ਕਰਦਾ ਤੇ ਅੱਜ ਤੂੰ ਮੈਨੂੰ ਨੂਣ ਵਾਲੇ ਚੌਲ ਬਣਾ ਕੇ ਖਵਾ।
ਬੇਬੇ ਜੀ, ਮੈਥੋਂ ਬਣ ਨਹੀਂ ਸਕਦੇ, ਮੈਂ ਖੜੋ ਨਹੀਂ ਸਕਦੀ।
ਕਿਉਂ ਖੜੋ ਕਿਉਂ ਨੀ?
ਗੈਸ ਕੋਲ ਖੜੋਤਾ ਨਹੀਂ ਜਾਂਦਾ ਮੈਂ ਤਾਂ।
ਓਏ, ਇਹ ਤਾਂ ਪੂਰੇ ਰੋਲ ਦੇ ਅੰਦਰ ਵੜ ਗਏ। ਮੰਮੀ ਵੀ ਸੀਰੀਅਸ, ਬੇਬੇ ਵੀ ਉਹ ਸਾਡੀ ਅਹ, ਮੰਮੀ ਵੀ ਸੀਰੀਅਸ, ਸਾਡੀ ਬੇਬੇ ਵੀ ਸੀਰੀਅਸ।
ਹਾਂ।
ਸੋ ਅੱਜ ਇਦਾਂ ਹੀ ਤੁਸੀਂ ਹਨਾ ਇਦਾਂ ਟਾਕ ਕਰਨੀ, ਪਰ ਪਿਆਰ ਨਾਲ, ਕਿਤੇ ਹੋਰ ਸੱਚੀ ਲੜ ਪੈਣੀ ਯਾਰ।
ਹੂੰ।
ਸੋ ਅੱਜ ਜੋ ਬੇਬੇ,
ਚੱਲ ਸੋਨੀ, ਹੁਣ ਐਂ ਕਰ, ਹੁਣ ਗੱਲਾਂ ਬਾਤਾਂ ਬਹੁਤ ਹੋ ਗਈਆਂ, ਉੱਠ ਤੇ ਵਧੀਆ ਜੀ ਡਾਂਗ ਵਾਲੀ ਚਾਹ ਬਣਾ ਕੇ ਲਿਆ।
ਬੇਬੇ ਜੀ, ਮੈਥੋਂ ਤਾਂ ਤੁਰਿਆ ਨਹੀਂ ਜਾਂਦਾ, ਮੈਂ ਖੂੰਡੀ ਫੜੂੰਗੀ ਕਿ ਮੈਂ ਚਾਹ ਬਣਾਉਂਗੀ?
ਇਹ ਤਾਂ ਬਈ ਸੋਨੀ ਹੁਣ ਤੈਨੂੰ ਕਰਨਾ ਹੀ ਪੈਣਾ।
ਨਹੀਂ, ਮੈਨੂੰ ਤਾਂ ਬੇਬੇ ਬਹੁਤ ਔਖਾ ਲੱਗਦਾ ਹੈ।
ਇਹ ਔਖਾ ਸੂਟ ਮੰਗਣੇ ਹੀ ਸੌਖੇ ਆ।
ਚੱਲ ਤੂੰ ਸੂਟ ਮੈਨੂੰ ਹੌਲੇ ਲਿਆ ਦੀ ਤੇ ਫਿਰ ਮੇਰੇ ਨਾਲ ਬੇਬੇ ਜੀ ਐ ਨਾ ਕਰੋ।
ਚਲ ਕੋਈ ਨਹੀਂ, ਤੁਸੀਂ ਚਾਹ ਡਾਂਗ ਵਰਗੀ ਨਾ ਬਣਾ ਕੇ ਲਿਆਇਓ, ਜੇ ਜੀ ਤੁਹਾਡੇ ਤੋਂ ਬਣਦੀ ਉਹੋ ਜੀ ਬਣਾ ਕੇ ਲਿਆਇਓ।
ਉਹ ਮੈਂ ਸਿੰਪਲ ਜੀ ਤਾਂ ਬਣਾ ਸਕਦੀ ਆ।
ਚੱਲ ਉਹੋ ਜੀ ਲਿਆਓ, ਪਰ ਨੂੰ ਅਹ, ਜਿਹੜੀ ਖੰਡ ਪੱਤੀ ਆ ਨਾ ਉਹ ਵਧੀਆ ਪਾਇਓ ਦੁੱਧ ਦਾ ਐਨ।
ਚੱਲ ਬੇਬੇ, ਮੈਂ ਬਣਾ ਲਿਆਉਣੀ ਆ ਫਿਰ।
ਹਾਂ ਸੋਨੀ, ਲਿਆ ਛੇਤੀ ਤੱਤੀ ਤੱਤੀ ਚਾਹ।
ਲਿਆਉਣੀ, ਬਣਾ ਲਿਆ।
ਲਓ ਜੀ, ਮੰਮੀ ਜੀ ਚਾਹ ਬਣਾ ਲਿਆਏ ਆ ਬੇਬੇ ਵਾਸਤੇ।
ਲੈ ਬੇਬੇ ਜੀ, ਪੀ ਲਓ, ਮੈਥੋਂ ਤਾਂ ਇਹੋ ਜਿਹੀ ਬਣੀ ਪਤਲੀ ਸੁਸਲੀ ਜੀ।
ਕੋਈ ਨੁਕਸ ਨਾ ਕੱਢਿਆ ਜੋ।
ਉਹ ਤਾਂ ਸੋਨੀ ਹੁਣ ਪੀ ਕੇ ਹੀ ਦੱਸੂਗੀ।
ਨਹੀਂ, ਤੂੰ ਪੀ ਕੇ ਦੱਸੋ, ਮਿੱਠਾ ਥੋੜਾ ਜਿਹਾ ਜ਼ਿਆਦੇ ਕੋਈ ਮੇ
ਜਮਾ ਸੋਨੀ ਪੰਗਲ ਪਾਣੀ ਬਣਾਇਆ, ਇਹ ਕੋਈ ਪੀਣ ਵਾਲੀ ਚਾਹ ਵਾ?
ਤੇ ਬੇਬੇ ਜੀ ਫਿਰ ਮੈਂ ਮੈਂ ਕੀ ਜੋ ਜੀ ਮੈਥੋਂ ਮੈਂ ਬਣਿਆ,
ਨਹੀਂ ਸੋਨੀ, ਤੂੰ ਚਾਹ ਮਿੱਠਾ ਤਾਂ ਵੇਖ ਲਿਆ ਕਰ ਵਿੱਚ ਕਿਵੇਂ ਆ।
ਕੋਈ ਮੇਰੇ ਨਾਲ ਕੋਈ ਹੈਲਪ ਕਰਾਉਂਦਾ ਤਾਂ ਫੇਰ ਹੀ ਸੀ ਨਾ ਚਾਹ ਮਿੱਠਾ ਪਾ ਦਿੰਦਾ।
ਨਹੀਂ, ਹੈਲਪ ਕਰਾਉਣ ਨੂੰ ਨਾਲ ਪੰਚਾਇਤ ਲੈ ਕੇ ਜਾਣੀ ਸੀਗੀ।
ਨਹੀਂ, ਘਰ ਦਾ ਮੈਂਬਰ ਹੀ ਕੋਈ ਹੁੰਦਾ ਮਾੜਾ।
ਬੇਬੇ ਯਾਰ ਹੱਸੀ ਕਿਉਂ ਜਾਂਦੀ ਆ ਤੂੰ? ਮੰਮੀ, ਬੇਬੇ ਕੀ ਕਰੀ ਜਾਂਦੀ ਆ?
ਇਹ ਚਾਹ ਮੈਂ ਬਣਾ ਕੇ ਲਿਆਈ
ਇਹ ਚਾਹ ਨਹੀਂ ਮੈਂ ਪੀਣੀ ਗੀ।
ਤੇ ਫਿਰ ਕੱਪ ਨਾ ਭਰਨੇ ਦੀ ਬੇਬੇ ਜੀ,
ਉਹ ਡੋਲਤੀ।
ਹਾਂ, ਤੇ ਚੱਜ ਦੀ ਚਾਹ ਬਣਾ ਕੇ ਲਿਆਓ ਤੇ ਨਾਲੇ ਨਾ ਮੈਨੂੰ ਐਂ ਕਰੋ ਹਰਮਨ, ਉੱਥੋਂ ਨਾ ਲਸਣ ਲਿਆ ਦੇ ਤੇ ਗੰਢੇ ਲਿਆ ਦੇ, ਬੈਠੀ ਮੈਂ ਚੀਰਦਾ।
ਤੇ ਫੇਰ ਤਾਂ ਕਿਤੇ।
ਸੋਨੀ, ਤੂੰ ਐਂ ਕਰ, ਨੂਣ ਵਾਲੇ ਚੌਲ ਬਣਾ ਕੇ ਲਿਆ ਤੇ ਮੇਰਾ ਚੌਲਾਂ ਨੂੰ ਬਹੁਤ ਜੀ ਕਰਦਾ।
ਚਲ ਬੇਬੇ ਜੀ ਬਣਾ ਲਿਆਉਂਦੇ, ਕੋਈ ਵਾਸਤਾ ਹੁਣ ਔਖੀ ਸੌਖੀ ਬਣਾ ਲਿਆਉਣੀ ਆ।
ਹਾਂ, ਨਾਲ ਕੜੀ ਬਣਾ ਲਿਓ।
ਠੀਕ ਆ, ਬਣਾ ਲਾਂਗੇ, ਕੜੀ ਬਣਾ ਲਾਂਗੇ।
ਹਾਂ,
ਮੰਮੀ
ਵੇਸਣ ਬੂਸਣ ਦਾ ਪਤਾ ਹੋਵੇ ਨਾ ਮੈਨੂੰ ਤੇ ਫੇਰ ਤਾਂ ਵੇ।
ਮੰਮੀ, ਬੇਬੇ ਅੱਜ ਬਾਹਲੀਆਂ ਫਰਮਾਇਸ਼ਾਂ ਨਹੀਂ ਕਰੀ ਜਾਂਦੀ।
ਤੇ ਚੱਲ ਕੋਈ ਨਹੀਂ, ਕਰ ਲੈਣ ਦੇ, ਅੱਜ ਇਹਦਾ ਟਾਈਮ ਆ। ਤੇ ਮੈਂ ਔਖੀ ਸੌਖੀ ਮੇਰੇ ਨਾਲ ਕੋਈ ਹੈਲਪ ਤਾਂ ਕਰਾ ਨਾ ਤੇ ਮੇਰੇ ਨਾਲ
ਮੈਂ ਮੰਮੀ ਤੇਰੇ ਹੈਲਪ ਕਰਾਵਾਂ
ਨਹੀਂ ਸੋਨੀ, ਐ ਵੇਖ ਤੂੰ ਬੁੜੀਆਂ ਆਪ ਹੀ ਕੰਮ ਕਰਦੀਆਂ।
ਤੇ ਉਹਨਾਂ ਦੇ ਬੱਚੇ ਵੀ। ਮੰਮੀ ਮੈਂ ਬੇਬੇ ਕਹਾ ਤੂੰ ਮੈਂ ਮੰਮੀ ਦੀ ਹੈਲਪ ਕਰਾਉਂਗਾ।
ਉਹਨਾਂ ਦੇ ਬੱਚੇ ਨਾਲ ਆਖੇ ਲੱਗ ਜਾਂਦੇ। ਮੈਂ
ਪਹਿਲਾਂ ਤੂੰ ਐਂ ਕਰ ਸੋਨੀ, ਪਹਿਲਾਂ ਤੂੰ ਝਾੜੂ ਪੋਚਾ ਕਰ ਲਾ, ਝਾੜੂ ਪੋਚਾ ਕਰ ਲਾ ਤੇ ਮੈਨੂੰ ਗੰਢੇ ਤੇ ਲਸਣ ਫੜਾ ਦੇ, ਮੈਂ ਚੀਰ ਦੂੰ। ਝਾੜੂ ਪੋਚਾ ਕਰਕੇ ਫਿਰ ਤੂੰ ਮਸ਼ੀਨ 'ਚ ਕੱਪੜੇ ਪਾ ਲਈ।
ਬੇਬੇ ਜੀ ਇੰਨੇ ਕੰਮ ਨਹੀਂ ਮੈਥੋਂ ਹੁੰਦੇ, ਮੈਂ ਤਾਂ ਆਪਦਾ ਮਸਾ ਆਪਦਾ ਆਪ ਲੈ ਕੇ ਮਸਾ ਤੁਰਦੀ ਆ।
ਇਹ ਸੋਨੀ ਕਰਨਾ ਹੀ ਪੈਣਾ, ਹੋਰ ਤੈਨੂੰ ਮੂੰਹ ਵੇਖਣ ਨੂੰ ਥੋੜੀ ਲਿਆਂਦਾ, ਕੰਮ ਕਰਾਉਣ ਨੂੰ ਹੀ ਲਿਆਂਦਾ ਸੋਨੀ ਤੈਨੂੰ।
ਤੇ ਫਿਰ ਮਾੜਾ ਮੋਟਾ ਕਰਾ ਕਰੂੰਗੀ ਵੀ ਬਾਹਲਾ ਨਹੀਂ ਮੈਥੋਂ ਹੋਣਾ ਗਾ, ਇੰਨਾ ਮਜਬੂਰ ਨਾ ਕਰ।
ਇਹ ਤਾਂ ਇਹ ਤਾਂ ਕਰਨਾ ਹੀ ਪੈਂਦਾ।
ਨਾ ਬੇਬੇ ਜੀ, ਮੈਨੂੰ ਇੰਨਾ ਮਜਬੂਰ ਨਾ ਕਰੋ, ਮੈਥੋਂ ਇੰਨਾ ਨਹੀਂ ਹੁੰਦਾ ਗਾ।
ਚੱਲ ਬੇਬੇ ਬਸ ਕਰ, ਮੰਮੀ ਹੁਣ ਨਹੀਂ ਹੁੰਦਾ ਕੰਮ।
ਕੜੀ ਬਣਾ ਲਿਆਉਣੀ ਆ।
ਚੱਲ ਬੇਬੇ, ਓ ਬੇ ਮੰਮੀ, ਬੇਬੇ ਚੱਲ ਮੈਂ ਮੰਮੀ ਨਾਲ ਚੱਲੇ ਤੇ ਅਸੀਂ।
ਚੱਲ ਜਾਓ।
ਤੇ ਕੜੀ ਬਣਾ ਲਿਆ, ਕੋਈ ਚਾ ਨੂਣ ਵਾਲੇ ਚੌਲ ਬਣਾਉਣੇ
ਹਾਂ, ਲੂਣ ਵਾਲੇ ਚੌਲ ਬਣਾ ਤੇ ਮੈਂ ਲੱਕ ਸਿੱਧਾ ਕਰ ਲਾਂ।
ਲੈ
ਕਿ ਤੁਸੀਂ ਕਿਤੇ ਕਿਤੋਂ ਆਏ ਆ?
ਤੇ ਬਜ਼ੁਰਗ ਬੰਦਾ ਵਾ, ਲੱਕ ਵੀ ਸਿੱਧਾ ਕਰਨਾ ਅਸਕਰ।
ਕੋਈ ਨਾ, ਤੁਸੀਂ ਲੱਕ ਸਿੱਧਾ ਕਰ ਲਓ, ਅਸੀਂ ਜਿੰਨਾ ਕੁ ਸਾਥੋਂ ਹੋਇਆ ਅਸੀਂ ਕਰ ਲਾਂਗੇ।
ਬੇਬੇ ਚਟਨੀ ਬਣਾ ਲਈ ਅੱਜ।
ਚਟਣੀ ਨਹੀਂ ਖਾ ਲਾਂਗੇ, ਚੱਲ ਚਾਰ ਪਾਇਆ।
ਨਹੀਂ ਨਹੀਂ ਸੋਨੀ, ਚਟਣੀ ਤਾਂ ਮੈਂ ਕੁੱਟ ਦੂੰਗੀ ਤੇ ਪਰ ਤੇ ਕੜੀ ਬਣਾਉਣੀ ਆ ਤੇ ਨਾਲ ਨੂਣ ਵਾਲੇ ਚੌਲ।
ਚੱਲ ਬੇਬੇ ਅੱਜ ਚਟਨੀ ਬਣਾਉਣੇ ਆ ਆਪਾਂ।
ਹਰਮਨ, ਮੈਂ ਤੇਰੇ ਕੋਲੇ ਗੱਲ ਕਰਦੀ ਆ।
ਹਾਂ
ਬੇਬੇ ਰੋਜ਼ ਹੀ ਆ ਦਿੰਦੀ, ਮੈਂ ਭੂਆ ਕੋਲੇ ਜਾਣਾ, ਮੈਂ ਭੂਆ ਕੋਲੇ ਜਾਣੀ ਆ। ਤੇ ਉਹ ਕ- ਉਹ ਕਮਲਜੀਤ ਕੀ ਆਖੂਗਾ ਬੇਬੇ ਨੂੰ? ਵੀ ਆਖੂਗਾ ਰੋਜ਼ ਹੀ ਆਈ ਰਹਿੰਦੀ, ਰੋਜ਼ ਹੀ ਆਈ ਰਹਿੰਦੀ ਇਹ।
ਚੱਲ ਕੋਈ ਨਾ ਬੇਬੇ, ਓਏ ਆਪਦੀਆਂ ਧੀਆਂ ਕੋਲੇ ਜਾਂਦਾ ਹੀ ਆ ਬੰਦਾ।
ਕੋਈ ਘਰੇ ਇਹਦੇ ਘਰੇ ਨਹੀਂ ਖੜੋਤਾ ਜਾਂਦਾ। ਸਾਰੇ ਜਾਂਦੇ ਹੀ ਆ। ਚੱਲ ਬੇਬੇ ਨੂੰ ਜਾ ਵੜਨ ਦੇ, ਚਾਰ ਦਿਨ ਲਾ ਆਊਗੀ, ਕੋਈ ਗੱਲ ਨੀ ਗੀ।
ਆਹੋ ਕੋਈ ਨਾ ਜਾਵਾ, ਭੇਜਦੀ ਆ ਬੇਬੇ ਨੂੰ।
ਹਾਂ, ਕੋਈ ਜਾ ਵੜਨ ਦਿਓ ਬੇਬੇ ਨੂੰ।
ਕਿਵੇਂ
ਰਗੜੀ ਲੈਣੀ ਕੱਲ ਵੀ ਬੇਬਿਆਂ ਦੀ ਮੈਂ ਚਟਣੀ ਰਗੜਨੀ, ਚਟਣੀ ਰਗੜਨੀ, ਅੱਜ ਆਂਦੀ ਮੈਂ ਰਗੜੀ ਲੈਣੀ ਆ ਫਿਰ।
ਬੇਬੇ ਤੇਰੇ ਹੱਥ ਦੀ ਚਟਨੀ ਬਹੁਤ ਸਵਾਦ ਹੁੰਦੀ ਹੈ।
ਆਈ ਆ ਫਿਰ ਮੈਂ ਚਟਨੀ ਰਗੜਦੀ ਵਧੀਆ ਵਾਂ। ਸੋਨੀ ਵਾਂਗੂ ਥੋੜੀ ਕਚਲੀ ਵਿਚਲੀ ਕਰਤੀ। ਅੱਜ ਕੱਲ ਮਿਕਸੀ ਦੇ ਬਟਨ ਨੱਪਦੀਆਂ ਤੇ ਚੱਲ।
ਨਹੀਂ, ਮੰਮੀ ਵੀ ਕੁੰਡੇ ਤੇ ਰਗੜਦੇ, ਮੰਮੀ ਵੇਖ ਲਾ।
ਬੇਬੇ ਤਾਂ ਫਿਰ ਆਪਦੀ ਮਰਜ਼ੀ ਕਰਦੀ ਆ ਨਾ, ਹੁਣ ਆਪਣੀ ਉਹਨੇ ਥੋੜੋ ਮੰਨਣੀ ਆ, ਉਹਨੇ ਆਪਦੀ ਮਰਜ਼ੀ ਕਰਨੀ ਉਹਨੇ, ਆਪਾਂ ਕੁਛ ਕਹਿ ਵੀ ਨਹੀਂ ਸਕਦੇ।
ਹਾਂ ਆ ਸਹੀ ਗੱਲ। ਹੁਣ ਹੁਣ ਬੇਬੇ ਵੱਡੀ, ਆਪਾਂ ਕਹਿ ਵੀ ਨਹੀਂ ਸਕਦੇ ਕੁਝ। ਮੰਮੀ, ਜਦੋਂ ਤੁਹਾਡਾ ਵਿਆਹ ਹੋਇਆ, ਜਦੋਂ ਤੁਸੀਂ ਇੱਥੇ ਇੱਥੇ ਆਏ ਹਨਾ, ਤੁਸੀਂ ਜਿਵੇਂ ਸ਼ਹਿਰੋਂ ਆਏ, ਉੱਥੇ ਤੇ ਮੱਝਾਂ ਰੱਖੀਆਂ ਨਹੀਂ ਸੀ ਹਨਾ ਤੁਸੀਂ, ਤੇ ਇੱਥੇ ਆ ਕੇ ਜਦੋਂ ਮੱਝਾਂ ਚੋਣੀਆਂ ਪਈਆਂ, ਧਾਰ ਕੱਢਣੀ ਪਈ, ਕਿਵੇਂ ਦਾ ਲੱਗਾ?
ਤੇ ਬੇਬੇ ਕਹਿੰਦੀ ਚੋ, ਤੇ ਫਿਰ ਮੈਨੂੰ ਚੋਣੀਆਂ ਪਈਆਂ।
ਹਾਂ, ਔਖਾ ਲੱਗਾ?
ਔਖਾ, ਬਹੁਤ ਔਖਾ ਲੱਗਾ, ਬਹੁਤ ਔਖਾ। ਬੇਬੇ ਆਂਦੀ ਜੇ ਤੂੰ ਹੀ ਚੋਣੀਆਂ ਤੇ ਮੈਥੋਂ ਤਾਂ ਹੁਣ ਕੰਮ ਮੈਂ ਛੱਡ ਦੇਣਾ, ਜੇ ਤੂੰ ਆ ਗਈ ਤੇ ਮੈਂ ਚੁੱਲ੍ਹੇ ਚੌਂਕੇ 'ਚ ਕੀ ਕਰਨਾ। ਬੇਬੇ ਮੈਨੂੰ ਐਂ ਆਖਣ ਲੱਗ ਪਈ ਫਿਰ।
ਫੇਰ
ਤੇ ਫੇਰ ਉਹ ਬੇਬੇ ਨੇ ਸਾਰਾ ਕੰਮ ਛੱਡ ਦਿੱਤਾ ਤੇ ਮੇਰੇ ਗਲ ਗਲਾਵਾ ਪੈ ਗਿਆ, ਤੇ ਫਿਰ ਸਾਰਾ ਕੰਮ ਮੈਂ ਹੀ ਕਰਦੀ ਹੁੰਦੀ ਸੀਗੀ।
ਫਿਰ ਸਾਰਾ ਕੰਮ ਤੁਸੀਂ ਕਰਦੇ?
ਬੇਬੇ ਤਾਂ ਮੁੜ ਕੇ ਹੱਥ ਨਹੀਂ ਸੀ ਲਾਉਂਦੀ ਗੀ।
ਅੱਛਾ।
ਹੋਰ ਬੇਬੇ ਤਾਂ ਬਸ ਡੈਰੀਆਂ ਤੇ ਸੀ ਰਹਿੰਦੀ।
ਨਹੀਂ ਸੋਨੀ, ਤੈਨੂੰ ਪਤਾ ਸੀ ਤੇਰੇ ਪਿਓ ਨੂੰ ਵੀ ਅਸਾਂ- ਇਹਨਾਂ ਦੇ ਜ- ਅਹ ਜ਼ਿਮੀਂਦਾਰ ਆ, ਇਹ ਖੇਤੀਬਾੜੀ ਕਰਦੇ, ਮੱਝਾਂ ਰੱਖੀਆਂ, ਮੱਝਾਂ ਵੀ ਚੋਣੀਆਂ ਪੈਣੀਆਂ, ਉਦੋਂ ਨਹੀਂ ਸੀ ਪਤਾ?
ਤੇ ਬੇਬੇ ਜੀ ਰੋਟੀ ਤਾਂ ਪਕਾ ਕੇ ਖਾਣੀ ਪੈਣੀ ਸੀਗੀ ਫੇਰ ਵੀ, ਭਾਵੇਂ ਮੱਝਾਂ ਰੱਖੀਆਂ ਹੀ ਸੀਗੀਆਂ। ਪਹਿਲਾਂ ਬੇਬੇ ਜੀ ਤੂੰ ਮੈਂ ਧਾਰ ਕੱਢਦੀ ਹੁੰਦੀ ਸੀ ਤੂੰ, ਤੇ ਹੁਣ ਬੇਬੇ ਜੀ ਤੂੰ ਸਾਰਾ ਕੁਛ ਹੀ ਛੱਡ ਦਿੱਤਾ, ਉਹ ਮੇਰੇ ਗਲ ਗਲਾਵਾਂ ਪਾ ਦਿੱਤਾ।
ਨਹੀਂ, ਪੱਠੇ ਵੀ ਪਾਉਣੇ ਪੈਣੇ, ਧਾਰਾਂ ਵੀ ਚੋਣੀਆਂ ਪੈਣੀਆਂ, ਸਾਰੇ ਕੰਮ ਹੀ ਕਰਨੇ।
ਬੇਬੇ, ਮੇਰੀ ਮੰਮੀ ਤੋਂ ਇੰਨਾ ਕੰਮ ਨਹੀਂ ਹੋਣਾ।
ਇਹ ਤਾਂ ਕਰਨਾ ਹੀ ਪੈਣਾ, ਇਹ ਪਹਿਲਾਂ ਸੋਚਣਾ ਸੀਗਾ।
ਬੇਬੇ ਯਾਰ, ਚਟਨੀ ਰਗੜੋ ਤੁਸੀਂ ਆਪਦੀ।
ਕਰਦੀ ਨਹੀਂ, ਸੂਟ ਬਣਾ ਦੇ, ਸੂਟ ਬਣਾ ਦੇ, ਬਸ ਜਾਂ ਸੂਟ ਹੋਣ ਜਾਂ ਜੁੱਤੀਆਂ ਹੋਣ, ਬਸ ਹੋਰ ਕੋਈ ਗੱਲ ਨਹੀਂ।
ਬੇਬੇ ਸਾਰਾ ਸਮਾਨ ਸਮੂਨ ਪਾ ਲਈ, ਨੂਣ ਘੱਟ ਪਾਉਣੀ
ਇਹ ਮੰਮੀ ਵੇਖ, ਬੇਬੇ ਸੂਟ ਸੂਟ ਕਰੀ ਜਾਂਦੀ ਆ, ਤੇ ਸੂਟ ਬਣਾਉਣੇ ਨਹੀਂ ਹੁਣ?
ਬਸ ਐ ਬਸ ਮੈਂ।
ਨਹੀਂ ਸੋਨੀ, ਮੈਂ ਤਾਂ ਐਂ ਕਿਹਾ ਵੀ ਆ ਜਿਹੜਾ ਤੇਰੇ ਸੂਟ ਪਾਇਆ ਬਹੁਤ ਸੋਹਣਾ ਲੱਗਦਾ।
ਨਹੀਂ ਬੇਬੇ ਜੀ ਕੋਈ ਨਹੀਂ, ਦੋ ਸੂਟਾਂ ਨਾਲ ਕੋਈ ਫਰਕ ਨਹੀਂ ਪੈਂਦਾ ਆ, ਮੈਨੂੰ ਬਣਾ ਦੇਂਗੀ ਤੇ ਚੱਲ ਮੈਂ ਵੰਨ ਸਵੰਨੇ ਪਾ ਲਿਆ ਕਰੂੰਗੀ।
ਬੇਬੇ, ਆ ਰੈਸਪੀ ਦੱਸੀ ਸਾਰਿਆਂ ਨੂੰ ਅੱਜ।
ਇਹ ਰੈਸਪੀ ਬਸ ਐਂ ਵੀ ਪਹਿਲਾਂ ਪੂਤਨਾ ਪਾ ਲੈਣਾ ਵਾ, ਫੇਰ ਆਪਾਂ ਪਾ ਲੈਣਾ ਲਸਣ, ਤੇ ਫੇਰ ਵਿੱਚ ਪੀਸੀਆਂ ਆਪਾਂ ਮਿਰਚਾਂ ਪਾ ਲੈਣੀਆਂ।
ਹਾਂਜੀ, ਹਾਂ ਹਾਂ।
ਉਹ ਦੂਜੀ ਬੇਬੇ ਹੁਣ ਚੇਂਜ ਹੋਈ ਆ,
ਬੇਬੇ ਜੀ, ਤੁਸੀਂ ਗੱਲ ਇਹ ਬੇਬੇ ਤੁਸੀਂ ਗਲਤ ਚਟਨੀ ਨਹੀਂ ਬਣਾ ਰਹੇ।
ਇਹ ਮਾਡਰਨ ਬੇਬੇ ਆ ਨਾ। ਇਹ ਵੀ ਪੀਸੀਆਂ ਪਸਾਈਆਂ ਮਿਰਚਾਂ ਹੀ ਪਾਉਂਦੇ ਜਿਹੜੇ ਅੱਜ ਕੱਲ ਦੇ ਮਾਡਰਨ ਬੇਬੇ ਆ।
ਹੁਣ ਬੇਬੇ ਜੀ ਕੁਛ ਚੱਜ ਨਾਲ ਚਟਣੀ ਰਗੜਿਆ ਜਾਂ ਪੀਸੀਆਂ ਮਿਰਚਾਂ ਨਹੀਂ ਪਾਉਣੀਆਂ, ਦੂਜੀਆਂ ਸਬੂਤੀਆਂ ਪਾਇਆ ਜੋ।
ਉਹ ਮੰਮੀ ਉਹ ਸਵਾਦ ਲੱਗਦੀ, ਬੇਬੇ ਦੂਸਰੀ ਪਾਈ ਜਾਂਦੀ।
ਨਹੀਂ ਸੋਨੀ, ਤੇ ਤੂੰ ਆਪਦਾ ਦੱਸ ਵੀ ਬਣ ਗਈ ਆ ਉਹ ਨਾਨੀ ਦਾ ਕੜੀ ਤੇ ਚੌਲ?
ਧਰ ਕੇ ਆਈਆਂ ਬਣੀ ਜਾਂਦੇ ਆ।
ਹਾਂ, ਵਧੀਆ ਚਾਹੀਦੀ ਐਨ, ਕਚਲੀ ਵਿਚਲੀ ਜੀ ਨਾ ਕਰਕੇ ਸੈੱਟਦੀ ਇੱਥੇ।
ਹਾਂ ਵਧੀਆ ਵਧੀਆ ਬਣਾਉਂਗੀ। ਹਾਂ ਤੇ ਜੋ ਜੀ ਮੈਥੋਂ ਬਣੀ ਮੈਂ ਤਾਂ ਉਹੋ ਜਿਹੀ ਬਣਾਉਣੀ, ਮੈਂ ਕਿਹੜਾ ਬਣਾਉਂਦੀ ਰਹਿੰਦੀ ਆ, ਮੈਂ ਕਿਹੜਾ ਢਾਬੇ ਤੇ ਲੱਗੀ ਆ।
ਆ ਮੰਮੀ, ਬੇਬੇ ਨੇ ਅੱਜ ਹੋਰ ਹੀ ਨਹੀਂ ਕੋਈ ਚਟਨੀ।
ਵਿੱਚੇ ਤੂੰ ਗੰਢੇ ਪਾ ਦੇ ਬੇਬੇ, ਇਹ ਰਗੜੀ ਜਾਊਗੀ ਹੁਣ ਚਟਣੀ, ਇਹਦੀਆਂ ਬੀਹ ਨਹੀਂ ਮਰਨੇ।
ਇਹ ਸੋਨੀ ਮਾਡਰਨ ਬੇਬੇ ਆ। ਇਹ ਜਿਹੜੀ ਜਿਹੜੀਆਂ ਸਬੂਤੀਆਂ ਮਿਰਚਾਂ ਵਾਲੀਆਂ ਨਾ, ਉਹ ਪੁਰਾਣੇ ਜ਼ਮਾਨੇ ਦੀਆਂ ਬੇਬੇ ਰਗੜਦੀਆਂ ਸੀ। ਹੁਣ ਇੰਨੀਆਂ ਬਾਹਾਂ ਨਾ ਮੇਰੀਆਂ,
ਇਹ ਬੇਬੇ ਇਹ ਬੇਬੇ ਜੀ ਜ਼ੋਰ ਲੱਗਦਾ ਤਾਂ ਨਹੀਂ ਸਬੂਤੀਆਂ ਮਿਰਚਾਂ ਪਾ।
ਹਾਂ ਇਹ ਬੇਬੇ ਜੀ ਵੀ ਮੇਰੀਆਂ ਬਾਹਾਂ ਨਾ ਥੋੜੀਆਂ ਕਮਜ਼ੋਰ ਹੋ ਗਈਆਂ ਉਮਰ ਦੇ ਹਿਸਾਬ ਨਾਲ, ਘੋਟਣਾ ਇੰਨਾ ਵੱਜਦਾ ਨਹੀਂਗਾ। ਤੇ ਤੁਸੀਂ ਸੋਨੀ ਆਪਦਾ ਉਧਰ ਜਾਓ।
ਬੇ ਪਹਿਲਾਂ ਵਾਲੀ ਗੱਲਬਾਤ ਨਹੀਂ ਰਹੀ ਬੇਬੇ 'ਚ।
ਹੁਣ ਬੇਬੇ ਕਰਦੀ ਤਾਂ ਹੈ, ਮਾਰੀ ਦੀ ਨੂੰ ਕਰਨਾ ਪੈਂਦਾ।
ਸੋਨੀ ਐਂ ਕਰ, ਤੂੰ ਉਹ ਕੱਪੜੇ ਵੇਖ ਮਸ਼ੀਨ 'ਚ ਪਾਏ ਕਿ ਨਹੀਂ ਅੱਜ?
ਮੈਂ ਪਾਣੀ ਨਹੀਂ ਸੀ ਬੇਬੇ ਜੀ ਪਾਇਆ ਤੇ ਇਕੱਲੇ ਕੱਪੜੇ ਪਾਏ ਸੀ।
ਉਹ ਬੇਅੰਤ ਆਂਦਾ ਸੀ ਆ ਕੇ, ਉਹ ਚਿੱਟਾ ਸੂਟ ਉਹਨੇ ਪਾਉਣਾ, ਕਹਿੰਦਾ ਸੋਨੀ ਨੂੰ ਕਹਿ ਦੀ ਉਹ ਧੋ ਦੇਵੇ ਤੇ ਉਹਨੇ ਜਾਣਾ ਅੱਜ ਭੋਗ ਤੇ।
ਸੱਚ ਸਾਰੇ ਜਣੇ ਜਿਵੇਂ ਤੁਸੀਂ ਸੂਟ ਕੱਢਦੇ ਰਹਿੰਦੇ ਆ, ਤੇ ਕਿਹੜਾ ਕਿਹੜਾ ਕਢਾਈ ਆਉਂਦੀ ਆ ਤੁਹਾਨੂੰ?
ਹਾਂ, ਮੈਨੂੰ ਸਿੰਧੀ ਵੀ ਆਉਂਦੀ ਆ, ਕਸ਼ਮੀਰੀ ਟਾਂਕਾ ਵੀ ਆਉਂਦਾ ਤੇ ਰਿਬਨ ਕਢਾਈ ਵੀ ਆਉਂਦੀ ਆ।
ਹਾਂ ਹਾਂ, ਤੇ ਪੱਥਰ ਟੰਗ।
ਪੱਥਰ ਟਾਂਕਾ ਦਾ ਤੇ ਮੈਂ ਸਿੱਖਣਾ ਹੈ।
ਮੰਮੀ, ਜਿਹੜਾ ਬੇਬੇ ਨੂੰ ਸੂਟ ਕੱਢ ਕੇ ਦਿੱਤਾ, ਬੇਬੇ ਖੁਸ਼ ਹੋ ਗਈ ਸੀ?
ਹਾਂ, ਵਧੀਆ ਖੁਸ਼ ਹੋ ਗਈ ਸੀ। ਬੇਬੇ ਨੂੰ ਤਾਂ ਚਾਅ ਹੀ ਚੜਿਆ ਫਿਰ, ਬੇਬੇ ਤਾਂ ਕਿਤੇ ਖੜੋਏ ਜਾ ਕੇ ਮੇਰਾ ਸੂਟ ਹੀ ਬਾਹਲਾ ਸੋਹਣਾ ਲੱਗਦਾ ਮੈਨੂੰ।
ਤੇ ਅੱਛਾ, ਆਪਾਂ ਰੀਬਨ ਕਢਾਈ ਕੱਢੀ ਸੀ ਅੱਜ ਬੇਬੇ ਸਾਰਿਆਂ ਨੂੰ ਆਪਾਂ ਉਹ ਕਿਹੜੀ ਕਢਾਈ ਕੱਢ ਕੇ ਦਿਖਾਉਂ?
ਹਾਂ, ਸਿੰਧੀ ਕਢਾ ਕੱਢ ਕੇ ਵਿਖਾ ਦਿੰਨੀ ਆ, ਦੂਸਰੀ ਤਾਂ ਨਹੀਂ ਮੈਨੂੰ ਆਉਂਦੀ।
ਚੱਲ ਲਓ ਜੀ ਸੱਜਣੋ, ਹੁਣ ਆਪਾਂ ਤੁਹਾਨੂੰ ਸਿੰਧੀ ਕਢਾਈ ਕੱਢ ਕੇ ਦਿਖਾਵਾਂਗੇ, ਮੰਮੀ ਕੱਢਣਗੇ ਤੇ ਸਾਰਾ ਪ੍ਰੋਪਰ ਤੁਹਾਨੂੰ ਦੱਸਾਂਗੇ ਕਿਵੇਂ ਸਿੰਧੀ ਕਢਾਈ ਕੱਢਣੀ ਹੈ, A to Z ਸਾਰਾ। ਕਪੜਾ ਕੁਪੜਾ ਮੰਮੀ ਸਾਰਾ ਲਿਆ ਹੋਇਆ ਨਾ?
ਹਾਂ ਹਾਂ, ਸਾਰਾ ਕੁਝ ਲਿਆ ਪਿਆ, ਫਰੇਮ ਵੀ ਨਾਲ ਚੱਕ ਲਿਆਇਆ ਜੋ।
ਹਾਂ ਠੀਕ ਆ, ਕ- ਕੱਢੀ ਵੇ।
ਹਾਂ,
ਸੋਨੀ ਐਂ ਕਰ ਸੋਨੀ, ਹੁਣ ਤੂੰ ਪਹਿਲਾਂ ਰੋਟੀ ਖਚੌਲ ਲਿਆ ਤੇ ਟਾਈਮ ਹੋ ਗਿਆ, ਕਢਾਈਆਂ ਫੇਰ ਹੁੰਦੀਆਂ ਰਹਿਣਗੀਆਂ।
ਚਲ ਕੋਈ ਨਹੀਂ ਮਾੜਾ, ਕੋਈ ਬੂਟੀ ਜੇ ਰਹਿ ਜੂ ਤਾਂ ਬੇਬੇ ਜੀ ਮੈਨੂੰ ਪਾ ਲੈਣ ਦੇ, ਕੋਈ ਗੱਲ ਨਹੀਂ, ਮੈਂ ਸਿੱਖਣਾ ਹੀ ਆ।
ਭੁੱਖਿਆਂ ਤੋਂ ਤਾਂ ਇਹ ਨਹੀਂ ਵੇਖਿਆ ਜਾਣਾ। ਆ ਟਾਈਮ ਵੇਖ ਲਓ ਕਿੰਨਾ ਹੋ ਗਿਆ, ਬਾਰਾਂ ਵੱਜ ਗਏ।
ਟਾਈਮ ਕੋਈ ਕੋਈ ਨੀ, ਕੋਈ ਨਹੀਂ ਕਵੇਲੇ।
ਰੋਟੀ
ਆਂਟੀ, ਫਿਰੋਜ਼ਪੁਰ ਨਹੀਂ ਜਾਣਾ ਤੁਸੀਂ?
ਹਾਂ, ਫਿਰੋਜ਼ਪੁਰ ਵੀ ਜਾਵਾਂਗੇ, ਡੀਲਰ ਕਰਨ ਵੀ ਜਾਣਾ।
ਫਿਰੋਜ਼ਪੁਰ।
ਇਹ ਕਿਹੜੀ ਕਢਾਈ ਕੱਢ ਰਹੇ ਹੋ?
ਇਹ ਸਿੰਧੀ ਤੋਪਾ।
ਅੱਛਾ
ਜਿੱਦਣ ਮੈਂ ਬੇਬੇ ਦਾ ਸੂਟ ਕੱਢਾਂ, ਮੇਰਾ ਬੜਾ ਸਿਰ ਦੁਖਿਆ, ਬੜਾ ਸਿਰ ਦੁਖਿਆ। ਬੇਬੇ ਅਜੇ ਵੀ ਨਹੀਂ ਖੁਸ਼ ਹੋਈ।
ਅੱਛਾ,
ਖੁਸ਼ ਕਿਉਂ ਨਹੀਂ? ਤਾਂ ਪੂਰੀ ਖੁਸ਼ ਆ, ਮੇਰੀ ਧੀ ਨੇ ਐਡਾ ਸੋਹਣਾ ਮੈਨੂੰ ਸੂਟ ਕੱਢ ਕੇ ਦਿੱਤਾ।
ਬੇਬੇ ਹੋਰ ਸੂਟ ਚਾਹੀਦਾ ਤੁਹਾਨੂੰ?
ਹਾਂ ਸੂਟ ਚਾਹੀਦਾ ਮੇਰਾ ਨਾ, ਹੁਣ ਸਿੰਧੀ ਟਾਂਕੇ ਦਾ ਸੋਹਣਾ ਜਿਹਾ ਸੂਟ ਕੱਢ ਕੇ ਦੇਈ।
ਚੱਲ ਕੋਈ ਨਹੀਂ ਬੇਬੇ ਜੀ, ਕੱਢ ਦੂੰਗੀ ਮੈਂ। ਜੋ ਜਾਗੇ ਮੈਂ ਬੇਬੇ ਜੀ ਕੱਢ ਕੇ ਦਿੱਤਾ ਨਾ, ਉਹੋ ਜਿਹੇ ਹੁਣ ਫੇਰ ਕੱਢ ਕੇ ਦੇਊਂਗੀ ਤੈਨੂੰ।
ਲੈ
ਚੱਲ ਵਧੀਆ, ਮੇਰੀ
ਹਾਂ,
ਬੇਬੇ ਖੁਸ਼ ਹੋ ਗਈ ਸਾਡੀ।
ਮੇਰੀ ਧੀ ਸੋਹਣਾ ਜਿਹਾ ਕੱਢ ਕੇ ਦੇਈ ਮੈਂ।
ਹੁਣ ਮੈਂ ਸੋਹਣਾ ਜਿਹਾ ਕੱਪੜਾ ਲੈਣ ਕੇ ਨਾ, ਸੋਹਣੇ ਸੋਹਣੇ ਰੰਗ ਪਾ ਕੇ ਫੇਰ ਕੱਢ ਕੇ ਦੇਊਂਗੀ।
ਚੰਗਾ ਚੰਗਾ, ਮੇਰੀ ਧੀ ਨਾ ਉਹਨੂੰ ਕਰੋਸ਼ੀਆ ਵੀ ਕਰਦੀ ਸਾਈਡਾਂ ਤੇ। ਚੰਗਾ ਹਾਂ
ਸਾਈਡਾਂ ਤੇ ਜਿਹੜਾ ਮੈਂ ਆ ਕੱਢਦੀ ਨਾ, ਇਹੋ ਜਿਹਾ ਹੀ ਕੱਢ ਕੇ ਦੇਊਂ ਬੇਬੇ ਜੀ।
ਸੋਨੀ, ਮੈਨੂੰ ਤਾਂ ਲੱਗਦਾ ਜਿਹੜਾ ਤੂੰ ਮੇਰਾ ਪਾਇਆ ਉਹ ਵੀ ਦੇੜ ਦੇਣਾ ਸਾਰਾ।
ਨਹੀਂ ਦੇਰ ਦੀ ਬੇ, ਮੈਂ ਤਾਂ ਕੱਢਣ ਜਾਣਦੀ ਆ। ਮੈਂ ਮੈਂ
ਬੇਬੇ, ਮੰਮੀ ਜੀ ਤੂੰ ਰੱਖ ਦੋ, ਸੂਟ ਖਰਾਬ ਨਾ ਹੋ ਜਾਏ। ਲਿਆਓ, ਬਹੁਤ ਕਢਾਈਆਂ ਹੋ ਗਈਆਂ ਹੁਣ ਕੀ। ਮੰਮੀ ਰੋਟੀ ਤੇ ਪਕਾ ਲਓ ਫਿਰ, ਟਾਈਮ ਹੁੰਦਾ।
ਪਕਾ ਲੈਨੇ, ਅਜੇ ਤਾਂ ਟਾਈਮ ਨਹੀਂ ਹੋਇਆਗਾ। ਬੇਬੇ ਜੀ ਮਾੜੀ ਜਿਹੀ ਹੈਲਪ ਕਰਾ ਜਾਓ ਮੇਰੇ।
ਨਾ ਸੋਨੀ ਵੇਖ ਲੈ ਤੂੰ, ਹੁਣ ਤਾਂ ਮੈਂ ਚਟਣੀ ਵੀ ਕੁੱਟ ਲਈ ਆ ਤੇ ਬਾਰਾਂ ਇੱਕ ਦਾ ਟਾਈਮ ਹੋ ਗਿਆ ਤੇ ਲੋਕਾਂ ਨੇ ਤਾਂ ਚਾਹ ਦਾ ਚਾਹ ਵੀ ਪੀ ਲਈ ਆ ਦੂਰ ਵਾਰੀ, ਤੇ ਆਪਣੇ ਹਜੇ ਤੱਕ ਰੋਟੀ ਨਹੀਂ ਨਸੀਬ ਹੋਈ।
ਬੇਬੇ ਹਲੇ ਚਟਨੀ ਨੂੰ ਲੱਗੇ ਪਏ ਆ।
ਨਸੀਬ ਕੀ ਚਟਨੀ ਤੇ ਬਣਾ ਲਓ।
ਉਹ ਚਟਨੀ ਤਾਂ ਬਣੀ ਪਈ ਆ, ਉੱਥੋਂ ਚਮਚਾ ਲਿਆ ਅੰਦਰੋਂ ਜਾ ਕੇ, ਮੇਰੇ ਤੋਂ ਤੁਰਿਆ ਨਹੀਂ ਜਾਂਦਾ ਇੰਨਾ ਗੋਡੇ। ਰੋਟੀ ਪਕਾ ਲਓ ਹੁਣ ਛੇ ਛੇ ਦੀ ਸੋਨੀ, ਮੈਂ ਫਿਰ ਦਵਾਈ ਵੀ ਲੈਣੀ ਆ।
ਬੇਬੇ, ਐਡੀ ਛੇਤੀ ਰੋਟੀ ਨਹੀਂ ਮੈਥੋਂ ਪੱਕਦੀ, ਮੈਂ ਹੋਰ ਵੀ ਕੰਮ ਬਥੇਰੇ ਕਰਨੇ ਆ।
ਉਹ ਮੰਮੀ ਕੋਲ ਲੋ ਸੇਵ ਦਾ ਕੰਮ ਇੱਥੇ ਖਤਰੇ ਵਾਲੇ ਹੋ। ਸੋ ਬਾਈ ਆਪਦੇ ਆਪਦੇ ਰੋਲ ਚ ਆਓ, ਐਨਕਾਂ ਲਾਓ।
ਪਰ ਨਾ ਮੈਨੂੰ ਬਹੁਤ ਮਜ਼ਾ ਆਇਆ ਅੱਜ ਵਾਲਾ ਰੋਲ ਲੈ ਕੇ ਨਾ, ਬਹੁਤ ਮਜ਼ਾ ਆਇਆ।
ਬੇਬੇ ਤੁਹਾਨੂੰ ਮਜ਼ਾ ਆਇਆ?
ਮੈਨੂੰ ਵੀ ਗੁਲਾਬੀ ਸੂਟ ਪਾ ਕੇ ਨਜ਼ਾਰਾ ਆ ਗਿਆ।
ਜਵਾਨੀ ਦੇ ਹੈਗੇ।
ਨਹੀਂ ਬੇਬੇ, ਤੈਨੂੰ ਪਤਾ ਲੱਗ ਗਿਆ ਨਾ ਵੀ ਸੋਨੀ ਕਿੰਨੇ ਕੰਮ ਕਰਦੀ ਆ।
ਆ ਜਾਨੀ ਚ ਮੈਨੂੰ ਪਤਾ ਸੋਨੀ ਕੰਮ ਕਰਦੀ ਆ, ਮੈਂ ਅੰਦਰ ਬੈਠੀ ਹੁੰਦੀ, ਮੈਨੂੰ ਕੀ ਪਤਾ ਸੋਨੀ ਕਰਦੀ ਆ ਕਿ ਬੇਅੰਤ ਕਰਦਾ।
ਹਾਂ ਲੈ
ਮੈਨੂੰ
ਹੁਣ ਬੇਬਿਆਂ ਦੀ ਵੀ ਕੱਲੀ ਬੁੜੀ ਇੰਨੇ ਕੰਮ ਕਰਦੀ ਹੈ, ਤੇ ਹੁਣ ਵੇਖ ਲੈ ਬੇਬੇ।
ਤੇ ਸੱਜਣੋ ਇਹ ਸਿਰਫ ਇੱਕ ਰੋਲ ਸੀ, ਐਕਟਿੰਗ ਲਾ ਸਕਦੇ ਤੁਸੀਂ, ਐਕਟਿੰਗ ਕੀਤੀ ਹੈ ਨਾ ਕਿ
ਹਾਂ ਸਹੀ ਗੱਲ ਆ ਬਈ, ਕੱਲਾ ਬੁੜੀਆਂ ਸੂਟ ਨਹੀਂ ਮੰਗਦੀਆਂ ਗੇ, ਘਰ ਦੇ ਕਿੰਨੇ ਕੰਮ ਕਰਦੀਆਂ, ਜਿਉਂ ਸਵੇਰ ਤੋਂ ਉੱਠ ਚਾਹ ਤੋਂ ਲੈ ਕੇ ਤੇ ਰਾਤ ਦੇ ਦੁੱਧ ਤੱਕ ਚੱਲੀ ਜਾਣਾ ਕੰਮ।
ਇਹ ਤਾਂ ਬੇਬੇ ਜੀ
ਉਹ ਨਹੀਂ ਨਹੀਂ ਬੇਬੇ ਤੂੰ ਇਹ ਮੰਮੀ ਆ,
ਹੁਣ
ਅੱਛਾ ਬਣ
ਅਸਲੀ ਰੂਪ ਚ ਆ ਗਏ ਹੁਣ।
ਹੁਣ ਮੈਂ ਹੀ
ਹਾਂ, ਅੱਛਾ ਅੱਛਾ।
ਤੇ
ਸੋਨੀ ਆ।
ਕੱਲਾ ਕੀ ਕਰ ਲੈਂਦਾ ਵੇ, ਦੋਹੀਂ ਹੱਥੀਂ ਗਿੱਧਾ ਪੈਂਦਾ ਵੇ।
ਹਾਂ
ਕੱਲਾ ਤਾਂ ਕੁਛ ਵੀ ਨਹੀਂ ਕੋਈ ਕਰਦਾ।
ਹਾਂ
ਸੋਨੀ ਹੁਣ ਤਾਂ ਸਾਰਿਆਂ ਨੂੰ ਰਲ ਮਿਲ ਕੇ ਕਰਨਾ। ਤੂੰ ਰੋਟੀਆਂ ਪਕਾਉਣੀ, ਤੂੰ ਪ- ਉਹ ਬੇਅੰਤ ਵਿਚਾਰਾ ਦਾਲ ਲਾ ਕੇ ਲੈ ਜਾਂਦਾ, ਹਰਮਨ ਤੂੰ ਭਾਂਡੇ ਚੱਕ ਲਿਆ, ਐ ਰਲ ਮਿਲ ਕੇ ਗੱਡੀ ਚੱਲ ਜਾਂਦੀ ਐ।
ਸਹੀ ਗੱਲ ਆ। ਸੋ ਇਹ ਸੱਜਣੋ ਇਹ ਆਪਾਂ ਐਕਟਿੰਗ ਕੀਤੀ ਸੀ, ਸੋ ਇਹ ਚੀਜ਼ ਨੂੰ ਕਿਸੇ ਨੇ ਨੈਗੇਟਿਵ ਨਹੀਂ ਲੈ ਕੇ ਜਾਣਾ ਤੇ ਇਹ ਤੇ ਗੁੱਸਾ ਵੀ ਨਹੀਂ ਕਰਨਾ ਕਿਸੇ ਨੇ, ਠੀਕ ਆ?
ਹਾਂ,
ਗੁੱਸਾ ਤਾਂ ਨਹੀਂ ਕੀਤਾ
ਨਾ ਨਾ, ਅਸੀਂ ਕਾਹਦਾ ਗੁੱਸਾ
ਅੱਜ ਤਾਂ
ਬੇਬੇ?
ਕਰ
ਚਾਅ ਚੜ ਗਿਆ, ਸਾਨੂੰ ਤਾਂ ਚਾਅ ਚੜ ਗਿਆ ਗੱਲ।
ਹੈ ਮੈਂ ਕੋ ਆਪ ਚ ਲਾੜੀ ਨਾ ਪੈ ਬੇਬੇ।
ਸੋਨੀ, ਇੰਨੇ ਨੁਕਸ ਤਾਂ ਮੈਂ ਕਦੇ ਕੱਢੇ ਨਹੀਂ ਜਿੰਨੇ ਚਾਹ 'ਚ ਤੂੰ ਕੱਢ ਦਿੱਤੇ ਅੱਜ।
ਲੈ ਮੰਮੀ ਨੇ ਕਹਾ ਜ਼ਿਆਦਾ ਨਕਸ਼,
ਬੇਬੇ ਬੇਬੇ ਕੱਢਦੇ ਹੁੰਦੇ ਆ ਫਿਰ ਤਾਂ ਹੀ ਮੈਂ ਕਿਹਾ ਵਾ, ਅੱਜ ਹੀ ਮੌਕਾ ਮਿਲਿਆ ਮੈਨੂੰ ਸੱਸ ਬਣਨ ਦਾ।
ਅੱਜ ਬੇਬੇ ਨੇ ਮੰਮੀ ਨੇ ਕੋਈ ਜ਼ਿਆਦਾ ਨੁਕਸ ਕੱਢ ਤੇ ਬੇਬੇ ਚੌਲ ਵੀ ਨਹੀਂ ਕਦੇ ਕਿਹਾ।
ਨਾ ਹੀ ਨਹੀਂ ਕਦੇ ਲਿਆ ਚੌਲਾਂ ਦਾ ਤਾਂ
ਮੰਮੀ ਨੇ ਚੌਲ ਵੀ ਆਪਦੇ ਕੋਲ ਹੀ ਬਣਾਤੇ,
ਕਿਉਂ ਚੌਲ ਕੱਲ ਨਹੀਂ ਖਵਾਏ? ਖਵਾਏ ਨਹੀਂ ਬੇਬੇ ਮਿੱਠੇ ਜਰਦਾ?
ਖਵਾਇਆ।
ਫੇਰ ਦੇਸੀ ਘਿਓ ਦੇ ਏਡੇ ਸੋਹਣੇ ਨਾਨੀ ਦੇ ਲੌਂਗ ਲੈਚੀਆਂ ਪਾ ਕੇ ਸੌਗੀ ਪਾ ਕੇ ਖਵਾਏ ਆ ਨਾਲੇ।
ਪਰ ਕੱਲ ਕੱਲ ਖਵਾਏ ਸੀ।
ਸਵਾਦ ਬੜੇ ਬਣੇ ਸੀ, ਵਿੱਚ ਸੌਗੀ, ਵਿੱਚ ਲੌਂਗ, ਜਰਦਾ ਬਣਾਇਆ ਸੀ, ਧਰਿਆ ਸੀ ਕੁੱਜੇ ਦੇ ਵਿੱਚ, ਬਾਹਲਾ ਹੀ ਸਵਾਦ ਬਣਿਆ। ਸੋਨੇ ਮੈਨੂੰ ਪਾ ਕੇ ਦੇ ਗਈ, ਮੈਂ ਜੀ ਕਰ ਖਾਈ ਜਾਵਾਂ, ਹੋਰ ਮੰਗਾ ਮੈਂ ਤੇ, ਪਰ ਮੈਂ ਮੰਗੇ ਨਹੀਂ ਗੇ, ਮੈਂ ਖਾ ਲਏ
ਤੇ
ਇਸ ਤਰ੍ਹਾਂ ਹੀ ਆ ਵੀ ਨੌ ਸੱਸ ਦਾ ਪਿਆਰ ਮਾਵਾਂ ਧੀਆਂ ਵਾਂਗੂ ਹੁੰਦਾ, ਕਿਉਂਕਿ ਮਾਵਾਂ ਧੀਆਂ ਵੀ ਕਦੇ ਗੁੱਸੇ ਰਾਜੀ ਹੋ ਜਾਂਦੀਆਂ, ਤੇ ਪਰ ਇਹ ਜਿਹੜੀ ਨੌ ਸੱਸ ਦੀ ਲੜਾਈ ਆਪਾਂ ਇਹ ਪਿਆਰ ਹੀ ਆਪਾਂ ਵਿਖਾਇਆ ਸਾਰਾ ਹਨਾ, ਵੀ ਇਹ ਇਸ ਤਰ੍ਹਾਂ ਹੀ ਹੁੰਦਾ ਵਾ।
ਸਵਾਦ।
ਪਿਆਰ ਜ਼ਿਆਦਾ ਨਹੀਂ ਵਧਾ ਲਿਆ ਅੱਜ ਤੁਸੀਂ?
ਇਹ ਤਾਂ ਨੌ ਸੱਸ, ਇਹ ਮੇਰੀ ਗੱਲ ਸੁਣ, ਨੌ ਸੱਸ ਲੜੀਆਂ ਤੇ ਇੱਕੇ ਚੌਂਕੇ
ਨਹੀਂ, ਅੱਜ ਇੰਨਾ ਨਹੀਂ ਵੈਸੇ ਨਾ, ਠੀਕ ਹੀ ਰਿਹਾ ਇਹ ਕੰਮ।
ਤੇ ਚੜੀਆਂ
ਚੜੀਆਂ,
ਹੂੰ।
ਹਾਂ
ਇਹ ਗੱਲ ਬਣੀ ਆ ਸ਼ੁਰੂ ਤੋਂ।
ਇਹ ਬਣੀ ਆ, ਇਹ ਉਹ ਤਾਂ
ਨੋਕ ਝੋਕ ਤੇ ਚਲੋ ਚੱਲਦੀ ਰਹਿੰਦੀ,
ਹਾਂ।
ਚੱਲਦੀ ਰਹਿੰਦੀ ਆ।
ਪਰ ਇਹ ਪਿਆਰ ਹੀ ਇਹ ਚੀਜ਼ ਨੂੰ ਕਿਸੇ ਨੇ, ਮੈਂ ਵਾਰ-ਵਾਰ ਕਹਿ ਰਿਹਾ, ਨੈਗੇਟਿਵ ਨਹੀਂ ਲੈ ਕੇ ਜਾਣਾ, ਐਕਟਿੰਗ ਸੀ।
ਹਾਂ
ਸੋ ਮੰਮੀ ਨੇ ਵੀ ਬੜੀ ਸੋਹਣੀ ਐਕਟਿੰਗ ਕੀਤੀ, ਬੇਬੇ ਨੇ ਵੀ ਬੜੀ ਸੋਹਣੀ ਐਕਟਿੰਗ ਕੀਤੀ।
ਤੇ ਤੁਸੀਂ ਦੱਸਿਓ ਵੀ ਸਾਡੀ ਐਕਟਿੰਗ ਕਿਵੇਂ ਲੱਗੀ?
ਤੇ ਹਾਂ ਕਿਹਨੇ ਕਿਹਨੇ ਸਭ ਤੋਂ ਵਧੀਆ ਐਕਟਿੰਗ ਕੀਤੀ, ਮੰਮੀ ਨੇ ਕਿ ਬੇਬੇ ਨੇ?
ਸਾਡਾ ਤਾਂ ਹਾਸਾ ਹੀ ਨਾ ਬੰਦ ਹੋਏ, ਮਸਾਂ ਗੁੱਸੇ ਜਿਹੇ ਵਾਲਾ ਮੂੰਹ ਬਣਾਈਏ ਫੇਰ ਹਾਸਾ ਨਹੀਂ।
ਮੇਰੇ ਮੱਲੋ ਮੱਲੀ ਨਿਕਲੇ, ਮੈਂ ਤਾਂ ਮਸਾ ਰੋਕਾ।
ਮੇਰਾ ਪਿੱਛੇ ਬੈਠੇ ਦਾ ਹਾਸਾ ਨਿਕਲੀ ਜਾਵੇ। ਸੋ ਅੱਜ ਵਾਲਾ ਵਲੌਗ ਮੇਰੇ ਹਿਸਾਬ ਨਾਲ ਥੋੜਾ ਵੱਖਰਾ ਵਲੌਗ ਸੀ।
ਹਾਂ,
ਬੇਬੇ, ਅੱਜ ਤੇ ਗੁਲਾਬੀ ਸੂਟ ਪਾ ਕੇ ਬਾਹਲੀ ਸੋਹਣੀ ਲੱਗੀ ਜਾਨੀ ਆ।
ਮੈਨੂੰ ਜਵਾਨੀ ਚੇਤੇ ਆ ਗਈ, ਮੁਟਿਆਰ ਬਣ ਗਈ ਮੈਂ ਹੁਣ।
ਚੱਲ ਸੋਨੀ, ਆਏ ਕਰ, ਹੁਣ ਤੂੰ ਰੋਟੀਆਂ ਪਕਾ ਲਿਆ।
ਨਹੀਂ ਬੇਬੇ, ਇਹਨੇ ਨਾ ਅਤਿਆਚਾਰ ਨਾ ਕਰ ਮੇਰੇ ਨਾਲ।
ਬਾਏ ਬਾਏ ਜੀ। ਇੰਜੋਏ ਕੀਤਾ ਹੋਊਗਾ ਪੱਕਾ ਅੱਜ ਵਾਲਾ ਵਲੌਗ ਤੁਸੀਂ। ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਕਮੈਂਟ ਕਰਕੇ ਦੱਸੋ ਕਿੱਦਾਂ ਲੱਗਾ, ਵਧੀਆ ਲੱਗਾ ਤੁਹਾਨੂੰ?
ਕਿੰਦਾ ਰੋਲ ਵਧੀਆ ਲੱਗਾ?
ਹਾਂ, ਤੁਹਾਨੂੰ ਵਧੀਆ ਲੱਗਾ?
ਬਹੁਤ ਵਧੀਆ ਲੱਗਾ।
ਬਾਈ, ਮੈਨੂੰ ਤਾਂ ਦੋਨਾਂ ਦੇ ਰੋਲ ਵਧੀਆ ਲੱਗੇ।
ਇੱਧਰ ਵੇਖੋ, ਇਹਨਾਂ ਦਾ ਰੋਲ ਵੇਖੋ।
ਤੇ ਓਕੇ ਜੀ, ਬਾਏ ਬਾਏ।
ਬਾਏ।
ਚਪੇੜ ਮਾਰ, ਚਪੇੜ ਮਾਰ ਰੈਂਬੋ, ਚਪੇੜ, ਰੈਂਬੋ ਚਪੇੜ ਮਾਰ।
ਇਹ ਰੈਂਬੋ ਗੁੱਸੇ ਚ ਆ ਗਈ ਹੈ।